ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਇਹ ਭਜਨ ਤੇ ਕੀਰਤਨ ਕੋਈ ਨਹੀਂ ਸੁਣਦਾ, ਘਰ ਘਰ ਕੇਵਲ ਲਾਈ ਲਿਆ। ਇਹ ਕਥਾ ਤੇ ਕੀਰਤਨ ਕੋਈ ਨਹੀਂ ਸੁਣਦਾ, ਘਰ ਘਰ ਕੇਵਲ ਲਾਈ ਲਿਆ। ਇਹ ਕਥਾ ਤੇ ਕੀਰਤਨ ਕੋਈ ਨਹੀਂ ਸੁਣਦਾ, ਘਰ ਘਰ ਕੇਵਲ ਲਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਸੁਣੋ ਤਾਂ ਭਾਈਓ, ਸੁਣੋ ਤਾਂ ਭੈਣੋ, ਗਲਾ ਦੁਪੱਟਾ ਢਾਈ ਲਿਆ। ਕੰਨੇ ਘਰ ਘਰ ਡੀਜੇ ਲਾਈ ਲਿਆ, ਕੰਨੇ ਘਰ ਘਰ ਡੀਜੇ ਲਾਈ ਲਿਆ। ਢਿੱਲੀ ਕੁੜਤੀ ਫਿੱਟ ਪਜਾਮਾ, ਨਵਾਂ ਜ਼ਮਾਨਾ ਆਈ ਗਿਆ। ਢਿੱਲੀ ਕੁੜਤੀ ਫਿੱਟ ਪਜਾਮਾ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਇਹ ਮੁੰਡੇ ਲਾਉਂਦੇ ਪੈਂਟ ਕਮੀਜ਼ਾਂ, ਕੁੜੀਆਂ ਨੇ ਜੀਨ ਲਗਾਈ ਲਿਆ। ਇਹ ਮੁੰਡੇ ਲਾਉਂਦੇ ਪੈਂਟ ਕਮੀਜ਼ਾਂ, ਕੁੜੀਆਂ ਨੇ ਜੀਨ ਲਗਾਈ ਲਿਆ। ਉਹ ਕੰਨੇ ਨਾਲ ਮੋਬਾਈਲ ਲਗਾਈ ਲਿਆ, ਉਹ ਕੰਨੇ ਨਾਲ ਮੋਬਾਈਲ ਲਗਾਈ ਲਿਆ। ਉਹ ਅੰਮਾ ਬਾਪੂ ਦਾ ਡਰ ਵੀ ਨਾ ਰਿਹਾ, ਨੱਠਣੇ ਦੀ ਸਕੀਮ ਬਣਾਈ ਲਿਆ। ਉਹ ਅੰਮਾ ਬਾਪੂ ਦਾ ਡਰ ਵੀ ਨਾ ਰਿਹਾ, ਨੱਠਣੇ ਦੀ ਸਕੀਮ ਬਣਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਉਹ ਬੁਰਾ ਜ਼ਮਾਨਾ ਆਈ ਗਿਆ। ਉਹ ਭਜਨ ਤੇ ਕੀਰਤਨ ਕੋਈ ਨਹੀਂ ਸੁਣਦਾ, ਘਰ ਘਰ ਕੇਵਲ ਲਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਉਹ ਕਥਾ ਤੇ ਕੀਰਤਨ ਕੋਈ ਨਹੀਂ ਸੁਣਦਾ, ਘਰ ਘਰ ਕੇਵਲ ਲਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਘਰ ਘਰ ਕੇਵਲ ਲਾਈ ਲਿਆ। ਉਹ ਜੇ ਘਰ ਆਵੇ ਭੈਣ ਭਣਈਆ, ਛੱਲੀਆਂ ਦਾ ਟਿੱਕੜ ਬਣਾਈ ਦਿਆਂ। ਉਹ ਸਰਵਾਂ ਦਾ ਸਾਗ ਬਣਾਈ ਦਿਆਂ, ਉਹ ਸਰੂਆਂ ਦਾ ਸਾਗ ਬਣਾਈ ਦਿਆਂ। ਮਰਦਾਂ ਦੀ ਕੋਈ ਬਾਤ ਨਹੀਂ ਪੁੱਛਦਾ, ਰਾਜ ਜਨਾਸਾਂ ਦਾ ਆਈ ਗਿਆ। ਮਰਦਾਂ ਦੀ ਕੋਈ ਪੇਸ਼ ਨਹੀਂ ਚਲਦੀ, ਨਵਾਂ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਉਹ ਬੁਰਾ ਜ਼ਮਾਨਾ ਆਈ ਗਿਆ।
ਓ ਜੇ ਘਰ ਆਵੇ ਸਾਂਢੂ ਸਾਲੀ, ਹਲਵਾ ਪੂਰੀ ਬਣਾਈ ਲਿਆ। ਓ ਜੇ ਘਰ ਆਵੇ ਸਾਂਢੂ ਸਾਲੀ, ਹਲਵਾ ਪੂਰੀ ਬਣਾਈ ਲਿਆ। ਓ ਜੇ ਘਰ ਆਵੇ ਸਾਂਢੂ ਸਾਲੀ, ਠਾਰਾ ਆਦਰ ਲਾਈ ਲਿਆ, ਮਟਰ ਪਨੀਰ ਬਣਾਈ ਲਿਆ। ਓ ਜੇ ਘਰ ਆਵੇ ਚਾਰ ਪਰੌਣੇ, ਬੋਤਲ ਮੁਰਗਾ ਬਣਾਈ ਲਿਆ। ਓ ਜੇ ਘਰ ਆਵੇ ਚਾਰ ਪਰੌਣੇ, ਬੋਤਲ ਮੁਰਗਾ ਬਣਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਉਹ ਗਲੇ ਦੁਪੱਟਾ ਢਾਈ ਲਿਆ, ਉਹ ਘਰ ਘਰ ਡੀਜੇ ਲਾਈ ਲਿਆ। ਉਹ ਗਲੇ ਦੁਪੱਟਾ ਢਾਈ ਲਿਆ, ਉਹ ਘਰ ਘਰ ਡੀਜੇ ਲਾਈ ਲਿਆ। ਢਿੱਲੀ ਕੁੜਤੀ ਫਿੱਟ ਪਜਾਮਾ, ਨਵਾਂ ਜ਼ਮਾਨਾ ਆਈ ਗਿਆ, ਉਹ ਬੁਰਾ ਜ਼ਮਾਨਾ ਆਈ ਗਿਆ। ਉਹ ਢਿੱਲੀ ਕੁੜਤੀ ਫਿੱਟ ਪਜਾਮਾ, ਨਵਾਂ ਜ਼ਮਾਨਾ ਆਈ ਗਿਆ, ਉਹ ਬੁਰਾ ਜ਼ਮਾਨਾ ਆਈ ਗਿਆ। ਉਹ ਨਵਾਂ ਜ਼ਮਾਨਾ ਆਈ ਗਿਆ, ਉਹ ਬੁਰਾ ਜ਼ਮਾਨਾ ਆਈ ਗਿਆ। ਇਹ WhatsApp ਬਣਾਇਆ ਲੋਕੋ ਕੁੜੀਆਂ ਨੇ, ਮੁੰਡਿਆਂ ਨਾਲ ਕਨੈਕਟ ਬਣਾਈ ਲਿਆ। ਇਹ WhatsApp ਬਣਾਇਆ ਲੋਕੋ ਕੁੜੀਆਂ ਨੇ, ਮੁੰਡਿਆਂ ਨਾਲ ਕਨੈਕਟ ਬਣਾਈ ਲਿਆ। ਅੰਮਾ ਬਾਪੂ ਦਾ ਡਰ ਵੀ ਨਾ ਰਿਹਾ, ਮਨ ਮਰਜ਼ੀ ਦਾ ਵਿਆਹ ਕਰਵਾਈ ਲਿਆ। ਅੰਮਾ ਬਾਪੂ ਦਾ ਡਰ ਵੀ ਨਾ ਰਿਹਾ, ਮਨ ਮਰਜ਼ੀ ਦਾ ਵਿਆਹ ਕਰਵਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਅੱਜ ਕੱਲ੍ਹ ਦੇ ਮੁੰਡਿਆਂ ਨੇ ਲੋਕੋ ਸਿਰੇ ਦਾ ਫੈਸ਼ਨ ਬਣਾਈ ਲਿਆ। ਅੱਜ ਕੱਲ੍ਹ ਦੇ ਮੁੰਡਿਆਂ ਨੇ ਲੋਕੋ ਸਿਰੇ ਦਾ ਫੈਸ਼ਨ ਬਣਾਈ ਲਿਆ। ਉਹ ਸਾਈਡਾਂ ਕੱਟ ਲਗਾਈ ਲਿਆ, ਸਿਰੇ ਦਾ ਗੁੰਝੂ ਬਣਾਈ ਲਿਆ। ਬਾਈਕਾਂ ਤੇ ਬਹਿੰਦੇ, ਹਵਾ ਵਿੱਚ ਉੱਡਦੇ, ਅੱਖੀਆਂ ਚਸ਼ਮਾ ਲਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਉਹ ਭਜਨ ਤੇ ਕੀਰਤਨ ਕੋਈ ਨਹੀਂ ਸੁਣਦਾ, ਘਰ ਘਰ ਕੇਬਲ ਲਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ।
ਏ ਸੁੰਦਰ ਨਾਰ ਆਈ ਘਰ ਅੰਦਰ, ਆਉਂਦੀ ਨੇ ਪਲੰਘ ਢਹਾਈ ਲਿਆ। ਏ ਸੁੰਦਰ ਨਾਰ ਆਈ ਘਰ ਅੰਦਰ, ਆਉਂਦੀ ਨੇ ਪਲੰਘ ਢਹਾਈ ਲਿਆ। ਏ ਸੁੰਦਰ ਨਾਰ ਆਈ ਘਰ ਅੰਦਰ, ਆਉਂਦੀ ਨੇ ਪਲੰਘ ਢਹਾਈ ਲਿਆ। ਓ ਸੱਸੂ ਸਹੁਰੇ ਦੀ ਕਦਰ ਨਾ ਕੋਈ, ਆਉਂਦੀਆਂ ਘੁੰਡ ਚੁਕਾਈ ਲਿਆ। ਓ ਸੱਸੂ ਸਹੁਰੇ ਦੀ ਕਦਰ ਨਾ ਕੋਈ, ਆਉਂਦੀਆਂ ਘੁੰਡ ਚੁਕਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਓ ਸੱਸੂ ਵਿਚਾਰੀ ਭਾਂਡੇ ਮਾਂਜੇ, ਸਹੁਰਾ ਗੋਹਾ ਚੁਕਾਈ ਗਿਆ। ਓ ਸੱਸੂ ਵਿਚਾਰੀ ਭਾਂਡੇ ਮਾਂਜੇ, ਸਹੁਰਾ ਗੋਹਾ ਚੁਕਾਈ ਗਿਆ। ਓ ਨੂੰਹਾਂ ਸੱਸੂ ਤੇ ਹੁਕਮਾਂ ਕਰਦੀ, ਲੈ ਭਰਜਾਈ ਵਸਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਮੁਆ ਪਤਨੀ ਗਲਾਉਂਦੀ, ਸੁਣੋ ਪਤੀ ਜੀ, ਪਾਊਡਰ ਸੁਰਖੀ ਲਿਆਈ ਦਿਆਂ। ਪਤਨੀ ਗਲਾਉਂਦੀ, ਸੁਣੋ ਪਤੀ ਜੀ, ਪਾਊਡਰ ਸੁਰਖੀ ਲਿਆਈ ਦਿਆਂ। ਪਤਨੀ ਗਲਾਉਂਦੀ, ਸੁਣੋ ਪਤੀ ਜੀ, ਪਾਊਡਰ ਸੁਰਖੀ ਲਿਆਈ ਦਿਆਂ। ਮੁੰਜ ਨਵੇਂ ਨਵੇਂ ਸੂਟ ਲਿਆਈ ਦਿਆਂ। ਏ ਸੱਸੂ ਸਹੁਰੇ ਨਾਲ ਮੇਰੀ ਨਹੀਂ ਨਿਭਣੀ, ਅਲੱਗ ਲੈਂਟਰ ਪਵਾਈ ਦਿਆਂ। ਜੇਠ ਜਠਾਣੀ ਨਾਲ ਮੇਰੀ ਨਹੀਂ ਨਿਭਣੀ, ਅਲੱਗ ਲੈਂਟਰ ਪਵਾਈ ਦਿਆਂ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਓ ਪੁੱਤਰ ਗਲਾਉਂਦਾ, ਸੁਣੋ ਡੈਡੀ ਜੀ, ਮੇਰਾ ਵਿਆਹ ਕਰਵਾਈ ਦਿਆਂ। ਓ ਪੁੱਤਰ ਗਲਾਉਂਦਾ, ਸੁਣੋ ਡੈਡੀ ਜੀ, ਮੇਰਾ ਵਿਆਹ ਕਰਵਾਈ ਦਿਆਂ। ਓ ਦਾਖਲਾ ਖਰਚ ਚਲਾਈ ਦਿਆਂ, ਚੀਲਾਂ ਨੂੰ ਡੋਰੂ ਪਵਾਈ ਦਿਆਂ। ਸੇਵਾ ਸੂਵਾ ਅਸਾਂ ਤੋਂ ਨੀ ਹੋਣੀ, ਖੱਡਾ ਦਾ ਟਿਕਟ ਕਟਾਈ ਲਿਆ। ਸੇਵਾ ਸੂਵਾ ਅਸਾਂ ਤੋਂ ਨੀ ਹੋਣੀ, ਖੱਡਾ ਦਾ ਟਿਕਟ ਕਟਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਅੱਜ ਕੱਲ੍ਹ ਕੁੜੀਆਂ ਮੁੰਡੂਆਂ ਨੇ ਲੋਕੋ ਨਵਾਂ ਫੈਸ਼ਨ ਬਣਾਈ ਲਿਆ। ਅੱਜ ਕੱਲ੍ਹ ਕੁੜੀਆਂ ਮੁੰਡਿਆਂ ਨੇ ਲੋਕੋ ਨਵਾਂ ਫੈਸ਼ਨ ਬਣਾਈ ਲਿਆ। ਉਹ ਸਿਗਰਟਾਂ ਪੀਂਦੇ, ਗੁਟਕੇ ਖਾਂਦੇ, ਲਾਲਗੀ ਨਾ ਮੂੰਹ ਲਗਾਈ ਲਿਆ। ਉਹ ਸਿਗਰਟਾਂ ਪੀਂਦੇ, ਗੁਟਕੇ ਖਾਂਦੇ, ਲਾਲਗੀ ਨਾ ਮੂੰਹ ਲਗਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਉਹ ਭਜਨ ਕੀਰਤਨ ਕੋਈ ਨਹੀਂ ਸੁਣਦਾ, ਕਰ ਕਰ ਕੇਵਲ ਲਾਈ ਲਿਆ। ਉਹ ਕਥਾ ਤੇ ਕੀਰਤਨ ਕੋਈ ਨਹੀਂ ਸੁਣਦਾ, ਕਰ ਕਰ ਕੇਵਲ ਲਾਈ ਲਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ। ਨਵਾਂ ਜ਼ਮਾਨਾ ਆਈ ਗਿਆ, ਬੁਰਾ ਜ਼ਮਾਨਾ ਆਈ ਗਿਆ।